ਕੀ Trump ਦੀ Immigration ਸਖਤਾਈ ਸਿਰਫ ਡਰਾਮਾ ਹੈ? ਪੋਲੀਟੀਕਲ ਡਰਾਮਾ, ਵੱਡਾ ਨਿਊਜ਼ ਮੀਡੀਆ ਦੇ ਲਈ ਪਰੋਸਿਆ ਗਿਆ ਤਿਆਰ ਬਰ ਤਿਆਰ ਇੱਕ ਡਰਾਮਾ। ਕੀ Trump ਦੀ ਅਸਲ ਫੋਰਸ ਥੱਕ ਚੁੱਕੀ ਹੈ? ਕੀ ਆਪਣੀ ਕਮਜ਼ੋਰੀ ਲੁਕਾਉਣ ਦੇ ਲਈ ਹਰ ਦਿਨ ਗਰਮ-ਗਰਮ ਸੁਰਖੀਆਂ ਪਰੋਸੀਆਂ ਜਾਂਦੀਆਂ ਨੇ? ਤੇ ਉਧਰ ਅਮਰੀਕਾ ਦੇ ਵਾਈਸ President JD Vance ਦੇ ਨਾਲ ਉਹ ਹੋ ਗਿਆ ਜੋ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਪਰ ਇਕੱਠ ਦੇ ਵਿੱਚ ਬੋਲਦਿਆਂ ਉਸ ਨੂੰ ਇੱਕ ਔਰਤ ਨੇ, ਜੋ ਕਿ ਇੰਡੀਆ ਦੀ ਦੱਸੀ ਜਾ ਰਹੀ ਹੈ, ਉਸਨੇ ਟੋਕ ਦਿੱਤਾ। ਅਜਿਹੇ ਸਵਾਲ ਪੁੱਛੇ ਕਿ ਸਮਾਗਮ ਦੇ ਵਿੱਚ ਜੰਮ ਕੇ ਤਾੜੀਆਂ ਵੱਜੀਆਂ ਤੇ ਵਾਈਸ President ਬੜੇ ਔਖੇ ਹੀ ਸਥਿਤੀ ਨੂੰ ਸੰਭਾਲ ਸਕੇ। ਲਓ ਜੀ, ਹੁਣ ਤੁਹਾਨੂੰ ਦੱਸਦੇ ਹਾਂ ਪੂਰੀ ਕਹਾਣੀ। ਅਮਰੀਕਾ ਦੇ ਵਾਈਸ President JD Vance ਦੇ ਨਾਲ ਉਹ ਕੁਝ ਵਾਪਰ ਜਾਂਦਾ ਹੈ ਜੋ ਉਹਨਾਂ ਨੇ ਸੋਚਿਆ ਵੀ ਨਹੀਂ ਸੀ। ਭਰਿਆ ਇਕੱਠ ਹੈ, ਬੋਲਦਿਆਂ ਉਹਨਾਂ ਨੂੰ ਇੱਕ ਔਰਤ, ਜੋ ਕਿ ਇੰਡੀਆ ਦੀ ਦੱਸੀ ਜਾ ਰਹੀ ਹੈ, ਉਸ ਦੇ ਵੱਲੋਂ ਟੋਕਿਆ ਜਾਂਦਾ ਹੈ। ਅਜਿਹੇ ਸਵਾਲ ਪੁੱਛੇ ਜਾਂਦੇ ਨੇ, ਸਮਾਗਮ ਦੇ ਵਿੱਚ ਜੰਮ ਕੇ ਤਾੜੀਆਂ ਵੱਜਦੀਆਂ ਨੇ ਤੇ ਵਾਈਸ President ਬੜੇ ਔਖੇ ਉਸ ਸਥਿਤੀ ਨੂੰ ਸੰਭਾਲ ਸਕੇ। ਵੈਸੇ Immigration ਪਾਲਿਸੀ ਨੂੰ ਲੈ ਕੇ ਵੈਂਸ ਲਗਾਤਾਰ ਬੋਲਦੇ ਗਏ, ਪਰ ਇੱਕ ਪੁਆਇੰਟ ਤੇ ਆ ਕੇ ਉਹਨਾਂ ਨੂੰ ਰੋਕਿਆ ਗਿਆ। ਅਮਰੀਕਾ ਦੇ ਸਖਤ Immigration ਰੁਖ ਦੇ ਵਿਚਕਾਰ ਭਾਰਤੀ ਮੂਲ ਦੀ ਔਰਤ ਵੱਲੋਂ JD Vance ਦਾ ਸਾਹਮਣਾ ਕੀਤਾ ਗਿਆ। ਇੱਕ ਸਵਾਲ ਪੁੱਛਿਆ ਗਿਆ, ਬੜਾ ਔਖਾ ਸਵਾਲ। ਮਿਸੀਸਿਪੀ ਦੀ ਇੱਕ ਯੂਨੀਵਰਸਿਟੀ ਹੈ ਤੇ ਉੱਥੇ ਇਵੈਂਟ ਦੌਰਾਨ ਇੱਕ ਭਾਰਤੀ ਮੂਲ ਦੀ ਔਰਤ ਨੇ ਅਮਰੀਕਨ ਉਪ President JD Vance ਦੇ ਨਾਲ Trump ਸਰਕਾਰ ਦੀ ਸਖਤ Immigration ਪਾਲਿਸੀ ਦੇ ਬਾਰੇ ਟੱਕਰ ਲਈ ਤੇ ਇੱਕ ਸਖਤ ਸਵਾਲ ਪੁੱਛਿਆ। ਸਵਾਲ ਸੀ, ਤੁਸੀਂ ਸਾਨੂੰ ਸੁਪਨਾ ਕਿਉਂ ਵੇਚਿਆ? ਤੁਸੀਂ ਸਾਨੂੰ ਸੁਪਨਾ ਕਿਉਂ ਵੇਚਿਆ? ਯੂਨੀਵਰਸਿਟੀ ਆਫ ਮਿਸੀਸਿਪੀ 'ਚ ਹੋਈ ਟਰਨਿੰਗ ਪੁਆਇੰਟ USA the event ਦੌਰਾਨ ਉਪ ਰਾਸ਼ਟਰਪਤੀ JD Vance ਦਾ ਇਹ ਇੱਕ ਭਾਰਤੀ ਮੂਲ ਦੀ ਔਰਤ ਦੇ ਨਾਲ ਤਣਾਅਪੂਰਨ ਟਕਰਾਅ ਸੀ। ਔਰਤ ਨੇ ਕੁਐਸਚਨ ਆਨਸਰ ਸੈਸ਼ਨ ਦੌਰਾਨ Trump ਸਰਕਾਰ ਦੀ ਪਾਲਿਸੀ ਤੇ ਸਵਾਲ ਚੁੱਕੇ। ਉਸਨੇ ਪੁੱਛਿਆ ਕਿ ਕਿਉਂ ਸਰਕਾਰ Immigration ਦੀ ਗਿਣਤੀ ਨੂੰ ਘਟਾਉਣਾ ਚਾਹੁੰਦੀ ਹੈ। ਉਸਨੇ ਪੁੱਛਿਆ, ਜਦੋਂ ਤੁਸੀਂ ਕਹਿੰਦੇ ਹੋ ਕਿ ਇੱਥੇ ਬਹੁਤ ਜ਼ਿਆਦਾ ਇਮੀਗ੍ਰੈਂਟ ਹੋ ਗਏ ਨੇ, ਤਾਂ ਤੁਸੀਂ ਇਹ ਗਿਣਤੀ ਕਦੋਂ ਤੈਅ ਕੀਤੀ ਸੀ? ਤੁਸੀਂ ਸਾਨੂੰ ਸੁਪਨਾ ਕਿਉਂ ਵੇਚਿਆ? ਉਸਦੇ ਇਸ ਸਵਾਲ ਤੇ ਦਰਸ਼ਕਾਂ ਦੇ ਵੱਲੋਂ ਜ਼ੋਰਦਾਰ ਤਾੜੀਆਂ ਵੱਜਦੀਆਂ। ਉਸਨੇ ਅੱਗੇ ਆਖਿਆ ਕਿ ਤੁਸੀਂ ਸਾਨੂੰ ਆਪਣੀ ਜਵਾਨੀ ਤੇ ਦੌਲਤ ਇਸ ਦੇਸ਼ ਤੇ ਖਰਚਣ ਲਈ ਪ੍ਰੇਰਿਤ ਕੀਤਾ ਸੀ, ਸਾਨੂੰ ਇੱਕ ਸੁਪਨਾ ਦਿੱਤਾ ਸੀ, ਅਸੀਂ ਕਿਸੇ ਤੋਂ ਮੰਗਿਆ ਨਹੀਂ ਸੀ, ਅਸੀਂ ਇਸ ਲਈ ਸਖਤ ਮਿਹਨਤ ਵੀ ਕੀਤੀ। ਇਮੋਸ਼ਨਲ ਹੋ ਕੇ ਉਸ ਲੇਡੀ ਨੇ ਕਿਹਾ ਕਿ ਤੁਸੀਂ ਇੱਕ ਉਪ ਰਾਸ਼ਟਰਪਤੀ ਦੇ ਵਜੋਂ ਇਹ ਕਿਵੇਂ ਕਹਿ ਸਕਦੇ ਹੋ ਕਿ ਹੁਣ ਇੱਥੇ ਬਹੁਤ ਹੋ ਗਏ ਨੇ ਤੇ ਅਸੀਂ ਉਹਨਾਂ ਨੂੰ ਬਾਹਰ ਕੱਢਾਂਗੇ? ਉਹਨਾਂ ਲੋਕਾਂ ਲਈ ਜੋ ਕਾਨੂੰਨੀ ਤੌਰ ਤੇ ਇੱਥੇ ਆਏ ਨੇ, ਉਹੀ ਪੈਸਾ ਦਿੱਤਾ ਜੋ ਤੁਸੀਂ ਮੰਗਿਆ ਸੀ, ਤੁਸੀਂ ਰਸਤਾ ਦਿੱਤਾ ਤੇ ਉਹ ਆਏ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਇੱਥੇ ਦੇ ਨਹੀਂ? ਵੈਂਸ ਨੇ ਸ਼ੁਰੂਆਤੀ ਟਿੱਪਣੀਆਂ ਤੇ ਹੌਲੀ ਤਰ੍ਹਾਂ ਪ੍ਰਤੀਕਿਰਿਆ ਦਿੱਤੀ। ਇਹ ਉਸਨੇ ਆਖਿਆ ਕਿ ਹਾਲੇ ਤੱਕ ਕੋਈ ਸੀਨ ਕ੍ਰੀਏਟ ਨਹੀਂ ਕੀਤਾ ਗਿਆ, ਚਿੰਤਾ ਨਾ ਕਰੋ। ਇਸ ਤੋਂ ਬਾਅਦ ਵੈਂਸ ਉਸ ਸਵਾਲ ਦੀ, ਉਸ ਕੁਐਸਚਨ ਦੀ ਗਹਿਰਾਈ ਨੂੰ ਸਮਝਦੇ ਆ। ਉਹਨਾਂ ਆਖਿਆ ਕਿ ਕੁੱਲ Immigration ਨੰਬਰ ਬਹੁਤ ਹੀ ਘੱਟ ਕਰਨੇ ਪੈਣੇ ਆ। ਹਾਲਾਂਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਕਿੰਨੀ ਗਿਣਤੀ ਨੂੰ ਉਹ ਠੀਕ ਮੰਨਦੇ ਆ। ਉਹਨਾਂ ਦੱਸਿਆ ਕਿ ਇਹ ਹੁਣ ਤੱਕ ਜੋ ਅਸੀਂ ਮੰਨਦੇ ਆ ਉਸ ਤੋਂ ਕਾਫੀ ਘੱਟ ਹੋਣਾ ਚਾਹੀਦਾ ਹੈ। ਵਾਅਦੇ ਪੂਰੇ ਕਰਨੇ ਚਾਹੀਦੇ ਆ, ਪਰ ਕਾਨੂੰਨ ਵੀ ਲਾਗੂ ਹੋਣਾ ਚਾਹੀਦਾ।
ਉਸ ਔਰਤ ਦੇ ਪ੍ਰਸ਼ਨ ਦਾ ਜਵਾਬ ਦਿੰਦਿਆਂ ਵੈਂਸ ਨੇ ਕਾਨੂੰਨੀ ਤੇ ਗੈਰ ਕਾਨੂੰਨੀ Immigration ਦੇ ਵਿੱਚ ਅੰਤਰ ਵੀ ਦੱਸਿਆ। ਉਸਨੇ ਦੱਸਿਆ ਕਿ ਮੈਂ ਇਹ ਮੰਨ ਸਕਦਾ ਹਾਂ ਕਿ Immigration ਪੱਧਰ ਘੱਟ ਹੋਣਾ ਚਾਹੀਦਾ, ਪਰ ਜੇਕਰ ਸੰਯੁਕਤ ਰਾਜ ਕਿਸੇ ਦੇ ਨਾਲ ਵਾਅਦਾ ਕਰਦਾ ਤਾਂ ਉਸ ਬੰਦੇ ਨੂੰ ਵੀ ਆਪਣਾ ਵਾਅਦਾ ਨਿਭਾਉਣਾ ਚਾਹੀਦਾ। ਉਸਨੇ ਜ਼ੋਰ ਦੇ ਕੇ ਆਖਿਆ ਕਿ ਉਸ ਦਾ ਧਿਆਨ ਉਹਨਾਂ ਤੇ ਹੈ ਜੋ ਕਾਨੂੰਨ ਦੀ ਉਲੰਘਣਾ ਕਰਦੇ ਆ, ਕਾਨੂੰਨ ਤੋੜਦੇ ਆ। ਮੈਂ ਉਹਨਾਂ ਲੋਕਾਂ ਦੇ ਬਾਰੇ ਗੱਲ ਕਰ ਰਿਹਾ ਜੋ ਸੰਯੁਕਤ ਰਾਜ ਦੇ ਕਾਨੂੰਨਾਂ ਦੀ ਉਲੰਘਣਾ ਕਰਨ ਆਏ ਨੇ, ਤੇ ਮੈਂ ਅਗਾਂਹ ਲਈ ਗੱਲ ਕਰ ਰਿਹਾ ਹਾਂ ਕਿ ਕਿਵੇਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਲੋਕਾਂ ਦੀ ਗਿਣਤੀ ਘਟਾਈ ਜਾਵੇ। ਇਸ ਤਰ੍ਹਾਂ JDVance ਨੇ ਆਪਣੀ ਗੱਲ ਦਾ ਬਚਾਅ ਕੀਤਾ ਤੇ ਸਪਸ਼ਟ ਕੀਤੀ ਗੱਲ। ਮੇਰਾ ਕੰਮ ਅਮਰੀਕੀਆਂ ਦੀ ਰੱਖਿਆ ਕਰਨਾ। ਆਪਣੀ ਗੱਲ ਦਾ ਬਚਾਅ ਕਰਦਿਆਂ ਵੈਂਸ ਨੇ ਕਿਹਾ ਕਿ ਅਸੀਂ ਐਸੀ Immigration ਪਾਲਿਸੀ ਨਹੀਂ ਰੱਖ ਸਕਦੇ ਜਿਸ ਨਾਲ ਪੰਜਾਹ ਜਾਂ ਸੱਠ ਸਾਲ ਪਹਿਲਾਂ ਦਾ ਹਾਲਾਤ ਹਮੇਸ਼ਾ ਦੇ ਲਈ ਹੁਣ ਲਾਗੂ ਹੋ ਰਿਹਾ। ਉਹਨਾਂ ਆਖਿਆ ਕਿ ਬਹੁਤ ਸਾਰੇ ਲੋਕ ਸੰਯੁਕਤ ਰਾਜ ਦੇ ਵਿੱਚ ਆਉਣਾ ਚਾਹੁੰਦੇ ਆ, ਪਰ ਮੇਰਾ ਕੰਮ ਇੱਕ ਉਪ ਰਾਸ਼ਟਰਪਤੀ ਦੇ ਵਜੋਂ ਸਾਰੇ ਸੰਸਾਰ ਦੀ ਚਿੰਤਾ ਕਰਨਾ ਨਹੀਂ ਹੈ। ਮੇਰਾ ਕੰਮ ਅਮਰੀਕਾ ਦੇ ਲੋਕਾਂ ਦੀ ਭਲਾਈ ਕਰਨਾ ਹੈ। Trump ਦਾ ਸੈਕੰਡ ਕਾਰਜਕਾਲ ਹੈ ਤੇ ਇਸ ਵਿੱਚ ਲਗਾਤਾਰ Deportation ਜਾਰੀ ਹੈ। ਰਾਸ਼ਟਰਪਤੀ ਡੋਨਲਡ Trump ਦੇ ਦੂਸਰੇ ਕਾਰਜਕਾਲ ਦੌਰਾਨ ਉਸ ਦੀ ਸਰਕਾਰ ਨੇ ਹਜ਼ਾਰਾਂ ਗੈਰ ਕਾਨੂੰਨੀ ਇਮੀਗ੍ਰੈਂਟਸ ਨੂੰ ਡਿਪੋਰਟ ਕੀਤਾ ਹੈ। ਹਰ ਰੋਜ਼ Immigration ਪਾਲਿਸੀ ਨੂੰ ਲੈ ਕੇ ਨਵੇਂ-ਨਵੇਂ ਰੂਲ ਅਨਾਉਂਸ ਹੁੰਦੇ ਆ, ਦੁਨੀਆ ਭਰ ਦੀਆਂ ਖਬਰਾਂ ਫਲੈਸ਼ ਹੁੰਦੀਆਂ ਨੇ, ਪਰ ਇੱਕ ਔਰਤ ਦਾ ਭਰੇ ਸਮਾਗਮ ਦੇ ਵਿੱਚ ਇਸ ਤਰ੍ਹਾਂ ਟੋਕ ਦੇਣਾ ਤੇ ਫਿਰ ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਲੈ ਕੇ ਬੜੇ ਗਰਮ-ਗਰਮ ਕਸਮੇ ਕਮੈਂਟ ਵੀ ਆ ਰਹੇ ਆ। ਵੱਡੀ ਗਿਣਤੀ 'ਚ ਲੋਕਾਂ ਨੇ ਉਸ ਔਰਤ ਦੇ ਹੌਸਲੇ ਦੀ, ਉਸ ਦੇ ਸਵਾਲ ਦੀ ਕਦਰ ਕੀਤੀ ਹੈ, ਪਰ ਇਸ ਦੇ ਨਾਲ ਨਾਲ ਵੱਡੀ ਗਿਣਤੀ 'ਚ ਉਹ ਲੋਕ ਵੀ ਹਾਜ਼ਰ ਨੇ ਸੋਸ਼ਲ ਮੀਡੀਆ ਤੇ ਜੋ ਕਿ JDVance ਦੀ ਜੋ ਉਹਨਾਂ ਜਵਾਬ ਦਿੱਤਾ ਹੈ, ਉਹਨਾਂ ਦੀ ਜੋ ਪ੍ਰਤੀਕਿਰਿਆ ਹੈ, ਉਸ ਦੀ ਵੀ ਤਾਰੀਫ ਕਰ ਰਹੇ ਨੇ। ਕੁੱਲ ਮਿਲਾ ਕੇ ਆਖੀਏ ਕਿ Immigration ਦਾ ਮੁੱਦਾ ਇਸ ਵੇਲੇ ਅਮਰੀਕਾ ਦੇ ਵਿੱਚ ਪੂਰੀ ਤਰ੍ਹਾਂ ਆਮ ਜ਼ਿੰਦਗੀ ਦੇ ਵਿੱਚ ਵੀ, ਸੋਸ਼ਲ ਮੀਡੀਆ ਤੇ ਵੀ ਤੇ ਮੀਡੀਆ ਵਿੱਚ ਵੀ ਗਰਮਾਇਆ ਹੋਇਆ ਹੈ। ਡੋਨਲਡ Trump ਦੀ ਸੈਕੰਡ ਟਰਮ ਹੈ। Immigration ਮੁਹਿੰਮ ਉਸ ਦੀ ਪਹਿਲੀ ਟਰਮ ਵਾਂਗੂ ਲੱਗਦੀ ਹੈ, ਹੁਣ ਹੋਰ ਉੱਚੀ, ਹੋਰ ਸਖਤ ਤੇ ਕਾਨੂੰਨ ਤੇ ਕਾਇਦੇ ਦੇ ਨਾਅਰੇ ਦੇ ਵਿੱਚ ਲਪੇਟੀ ਹੋਈ ਹੈ। Immigration ਐਂਡ ਕਸਟਮਜ਼ ਐਨਫੋਰਸਮੈਂਟ ਵਿੱਚ ਨਵੀਂ ਤਬਦੀਲੀ ਨੇ ਬਾਰਡਰ ਪੈਟਰੋਲ ਨੂੰ ਅੱਗੇ ਉਠਾ ਦਿੱਤਾ, ਪਰ ਇਸ ਨਾਲ ਉਹ ਸਿਸਟਮ ਬੇਨਕਾਬ ਹੋ ਗਿਆ ਜੋ ਕਿ ਆਪਣੀ ਹੀ ਮਹੱਤਵਾਕਾਂਖਸ਼ਾ ਦੇ ਬੋਝ ਦੇ ਹੇਠਾਂ ਦੱਬਿਆ ਹੋਇਆ ਹੈ। ਬਹੁਤ ਜ਼ਿਆਦਾ ਗ੍ਰਿਫਤਾਰੀਆਂ ਦਿਖਾਈਆਂ ਜਾ ਰਹੀਆਂ ਨੇ, ਘੱਟ Deportation ਹੋਈਆਂ ਨੇ, ਪਰ ਪੋਲਿਟਿਕਸ ਜ਼ਿਆਦਾ ਹੋ ਰਹੀ ਹੈ, ਰਾਜਨੀਤੀ। ਹੁਣ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਆਈਸ ਦੇ ਉਹਨਾਂ ਫੀਲਡ ਦਫ਼ਤਰਾਂ ਦੇ ਵਿੱਚ ਬਾਰਡਰ ਪੈਟਰੋਲ ਤੇ ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ ਦੇ ਅਧਿਕਾਰੀ ਤਾਇਨਾਤ ਕਰਨੇ ਸ਼ੁਰੂ ਕਰ ਦਿੱਤੇ, ਜਿਨ੍ਹਾਂ ਨੂੰ ਵਾਈਟ ਹਾਊਸ ਘੱਟ ਪ੍ਰਦਰਸ਼ਨ ਵਾਲੇ ਮੰਨਦਾ ਹੈ। ਮਕਸਦ ਸਿੰਪਲ ਹੈ ਕਿ ਗ੍ਰਿਫਤਾਰੀਆਂ ਦੀ ਗਿਣਤੀ ਵਧਾਈ ਜਾਵੇ ਤੇ ਇਹ ਦਿਖਾਇਆ ਜਾਵੇ ਕਿ Trump ਸਰਕਾਰ ਵੱਡੇ ਪੱਧਰ ਤੇ Deportation ਲਗਾਤਾਰ ਜਾਰੀ ਹੈ। ਪਰ ਸੁਰਖੀਆਂ ਦੇ ਪਿੱਛੇ ਦੀ ਮਸ਼ੀਨਰੀ ਅਟਕੀ ਹੋਈ ਹੈ, ਥੱਕੀ ਹੋਈ ਹੈ। ਆਈਸ ਦੇ ਡਿਟੈਂਸ਼ਨ ਸੈਂਟਰ ਪਹਿਲਾਂ ਹੀ ਭਰੇ ਪਏ ਨੇ, Immigration ਅਦਾਲਤਾਂ ਦੇ ਵਿੱਚ ਮਾਮਲੇ ਪੈਂਡਿੰਗ ਚੱਲ ਰਹੇ ਨੇ ਤੇ ਸਰਕਾਰ ਦੇ ਕੋਲ ਇੰਨੇ ਜਹਾਜ਼ ਨਹੀਂ ਜਿਨ੍ਹਾਂ ਨਾਲ ਇਹ ਗ੍ਰਿਫਤਾਰ ਲੋਕਾਂ ਨੂੰ ਦੇਸ਼ ਵਿੱਚੋਂ ਕੱਢ ਸਕੇ, ਡਿਪੋਰਟ ਕਰ ਸਕੇ। ਇੱਕ ਸਰਕਾਰੀ ਅਧਿਕਾਰੀ ਨੇ ਖੁੱਲ੍ਹ ਕੇ ਦੱਸਿਆ ਕਿ ਬਾਰਡਰ ਪੈਟਰੋਲ ਲੋਕਾਂ ਨੂੰ ਗ੍ਰਿਫਤਾਰ ਕਰਦਾ, ਆਈਸ ਦੇ ਹਵਾਲੇ ਕਰ ਦਿੰਦਾ, ਪਰ ਇਹਨਾਂ ਵਿੱਚੋਂ ਜ਼ਿਆਦਾਤਰ ਲੋਕਾਂ ਨੂੰ ਤੁਰੰਤ ਡਿਪੋਰਟ ਨਹੀਂ ਕੀਤਾ ਜਾ ਸਕਦਾ। ਇਸ ਦਾ ਕਾਰਨ ਹੈ ਕਿ ਗ੍ਰਿਫਤਾਰੀਆਂ ਵੱਧ ਰਹੀਆਂ ਨੇ, ਪਰ ਅਸਲ ਵਿੱਚ Deportation Trump ਦੇ ਦਾਅਵਿਆਂ ਤੋਂ ਕਾਫੀ ਪਿੱਛੇ ਹੈ, ਕਾਫੀ ਘੱਟ ਹੈ। ਇਸ ਨੁਕਤੇ ਨੂੰ ਸਮਝਣਾ ਕਾਫੀ ਜ਼ਰੂਰੀ ਹੈ। Trump ਦੀ Immigration ਪਾਲਿਸੀ ਇੱਕ ਦ੍ਰਿਸ਼ ਪ੍ਰਦਰਸ਼ਨ ਦੇ ਵਾਂਗ ਹੈ, ਸੀਨ ਕ੍ਰੀਏਟ ਕਰਦੀ ਹੈ, ਚੰਗੀਆਂ ਤਸਵੀਰਾਂ।
ਰਿਕਾਰਡ ਗ੍ਰਿਫਤਾਰੀਆਂ ਚੰਗੀਆਂ ਤਸਵੀਰਾਂ ਦਿੰਦੀਆਂ ਨੇ, ਖਾਸ ਕਰਕੇ ਜਦੋਂ ਇਹ ਸ਼ਿਕਾਗੋ ਤੇ ਲਾਸ ਐਂਜਲਸ ਵਰਗੇ ਸੈਂਚੁਰੀ ਸ਼ਹਿਰਾਂ ਤੋਂ ਦਿਖਾਈਆਂ ਜਾਂਦੀਆਂ, ਪੇਸ਼ ਕੀਤੀਆਂ ਜਾਂਦੀਆਂ, ਪਰੋਸੀਆਂ ਜਾਂਦੀਆਂ, ਪਰ ਅਸਲ ਅੰਕੜੇ ਕੁਝ ਹੋਰ ਕਹਾਣੀ ਦੱਸਦੇ ਆ। ਛੇ ਲੱਖ ਡਿਪੋਰਟੇਸ਼ਨਾਂ ਤੇ ਲੱਖਾਂ ਸਵੈਇੱਛੁਕ ਡਿਪੋਰਟੇਸ਼ਨਾਂ ਦੇ ਦਾਅਵਿਆਂ ਦੇ ਬਾਵਜੂਦ ਅੰਦਰੂਨੀ ਸਰੋਤ ਤੇ ਸਾਬਕਾ ਆਈਸ ਅਧਿਕਾਰੀ ਕਹਿੰਦੇ ਨੇ ਕਿ ਇਹ ਡਾਟਾ ਧੁੰਦਲਾ ਹੈ, ਵਧਾ ਚੜ੍ਹਾ ਕੇ ਪੇਸ਼ ਕੀਤਾ ਗਿਆ ਤੇ ਅਸਥਿਰ ਹੈ, ਯਾਨੀ ਕਿ ਇਹ ਘਟਦਾ ਵੱਧਦਾ ਰਹਿੰਦਾ ਹੈ। ਕਾਰਵਾਈਆਂ ਸੁਰਖੀਆਂ ਦੇ ਨਾਲ ਭਰੀਆਂ ਪਈਆਂ ਨੇ, ਪਰ ਕੇਸ ਪ੍ਰਕਿਰਿਆ ਦੇ ਨਾਲ ਨਹੀਂ। ਗ੍ਰਿਫਤਾਰੀ ਟਾਰਗੇਟਾਂ ਤੇ ਕੇਂਦਰਿਤ ਹੋਣ ਕਾਰਨ ਉਹ ਅਧਿਕਾਰੀ ਪਿੱਛੇ ਰਹਿ ਜਾਂਦੇ ਆ ਜੋ ਕਿ ਸਿਰਫ ਉੱਚ ਖਤਰੇ ਵਾਲੇ ਲੋਕਾਂ ਨੂੰ ਨਿਸ਼ਾਨਾ ਬਣਾਉਣ ਦੇ ਹੱਕ ਵਿੱਚ ਸਨ, ਬਜਾਏ ਉਹਨਾਂ ਦੇ ਜੋ ਕਿ ਵੱਡੇ ਪੱਧਰ ਤੇ ਛਾਪੇ ਮਾਰ ਕੇ ਅਦਾਲਤਾਂ ਤੇ ਡਿਟੈਂਸ਼ਨ ਕੇਂਦਰਾਂ ਨੂੰ ਠੱਪ ਕਰ ਰਹੇ ਆ। ਸਰਕਾਰ ਦਾ ਇਹ ਕਦਮ ਬਾਰਡਰ ਪੈਟਰੋਲ ਦੀ ਸੈਨਿਕ ਤੇ ਉੱਚ ਗ੍ਰਿਫਤਾਰੀ ਦੀ ਦਿਖਾਵਟ ਨੂੰ ਆਈਸ ਵਿੱਚ ਲੈ ਕੇ ਆ ਰਿਹਾ। ਗ੍ਰੈਗ ਬੋਵੀਨੋ, ਜੋ ਕਿ ਸ਼ਿਕਾਗੋ ਖੇਤਰ ਦੇ ਵਿੱਚ ਤਿੱਖੇ ਛਾਪਿਆਂ ਦੇ ਲਈ ਹੁਣ ਜਾਣਿਆ ਜਾਂਦਾ ਹੈ, ਉਹ ਇਸ ਨਵੇਂ ਰੁਝਾਨ ਦਾ ਚਿਹਰਾ ਬਣ ਗਿਆ ਹੈ। ਹਾਲਾਂਕਿ ਉਸ ਉੱਪਰ ਟੀਅਰ ਗੈਸ ਤੇ ਬੇਵਜ੍ਹਾ ਬਲ ਵਰਤਣ ਦੇ ਦੋਸ਼ ਹੈ, ਉਸ ਦੀ ਜਾਂਚ ਚੱਲ ਰਹੀ ਹੈ। ਡੀਐਚਐਸ ਸਕੱਤਰ ਕ੍ਰਿਸਟੀ ਨੋਇਮ ਤੇ ਉਸ ਦਾ ਸਲਾਹਕਾਰ ਕੋਰੀ ਲਿਊਂਡਵਸਕੀ ਇਹ ਪੋਲੀਟੀਕਲ ਨਤੀਜੇ ਦਿਖਾਉਣ ਦੇ ਹੱਕ ਵਿੱਚ ਨੇ, ਜਦੋਂ ਕਿ ਦੂਸਰੇ ਪਾਸੇ ਬਾਰਡਰ ਜ਼ਾਰ ਟੌਮ ਹੋਮਨ ਤੇ ਐਕਟਿੰਗ ਆਈਸ ਚੀਫ ਟੌਡ ਲਾਇਨਸ ਕੇਵਲ ਉਹਨਾਂ ਲੋਕਾਂ ਤੇ ਕਾਰਵਾਈ ਕਰਨ ਦੇ ਹੱਕ 'ਚ ਨੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਹੀ ਕੋਈ ਆਰਡਰ ਜਾਰੀ ਹੋਇਆ ਹੋਇਆ ਹੈ। ਇਹ ਵੰਡ ਟਰੰਪਵਾਦ ਦੇ ਦੋ ਰੂਪ ਦਿਖਾਉਂਦੀ ਹੈ। ਇੱਕ ਪਾਸੇ ਉਹ ਲੋਕ ਨੇ ਜਿਹੜੇ ਵਿਵਹਾਰਕ ਕੰਮ ਕਰਦੇ ਆ, ਦੂਸਰੇ ਪਾਸੇ ਉਹ ਲੋਕ ਨੇ ਜਿਹੜੇ ਕਿ ਦਿਖਾਵਾ ਪ੍ਰਦਰਸ਼ਨਕਾਰੀ। ਸਰਕਾਰ ਨੇ ਜੁਲਾਈ ਵਿੱਚ ਬਿਲੀਅਨ ਡਾਲਰ ਦੀ ਰਕਮ ਡਿਟੈਂਸ਼ਨ ਸਹੂਲਤਾਂ ਵਧਾਉਣ ਤੇ ਹੋਰ ਆਈਸ ਅਧਿਕਾਰੀ ਭਰਤੀ ਕਰਨ ਲਈ ਜਾਰੀ ਕੀਤੀ ਸੀ, ਪਰ ਬੁਨਿਆਦੀ ਢਾਂਚਾ ਤੇ ਸਟਾਫ ਦੀ ਘਾਟ ਹਾਲੇ ਵੀ ਲਗਾਤਾਰ ਜਾਰੀ ਹੈ। ਆਈਸ ਦੀ ਰੋਜ਼ਾਨਾ ਗ੍ਰਿਫਤਾਰੀ ਦਰ ਹੈ ਲਗਭਗ ਇੱਕ ਹਜ਼ਾਰ ਪ੍ਰਤੀ ਦਿਨ ਦੀ ਹੈ, ਜੋ ਕਿ ਵਾਈਟ ਹਾਊਸ ਦੇ ਤਿੰਨ ਹਜ਼ਾਰ ਦੇ ਟਾਰਗੇਟ ਤੋਂ ਕਾਫੀ ਘੱਟ ਹੈ। ਡਿਪੋਰਟੇਸ਼ਨਾਂ ਹਾਲੇ ਵੀ ਸੀਮਤ ਨੇ, ਬਿਸਤਰੇ ਸੀਮਤ ਹੈ। ਬਾਰਡਰ ਪੈਟਰੋਲ ਛਾਪਿਆਂ ਦੀ ਵਿਜ਼ੂਅਲ ਤਾਕਤ, ਟਕਰਾਵਾਂ, ਗ੍ਰਿਫਤਾਰੀਆਂ ਤੇ ਸੜਕਾਂ ਤੇ ਹੋਣ ਵਾਲੇ ਦ੍ਰਿਸ਼, ਬੜਾ ਕੁਝ ਦਿਖਾਇਆ ਜਾਂਦਾ ਹੈ। Trump ਦੀ ਪੋਲੀਟੀਕਲ ਕਹਾਣੀ ਨੂੰ ਮਜ਼ਬੂਤ ਕਰਦਾ ਹੈ, ਪਰ ਸਿਸਟਮ ਦੇ ਅੰਦਰ ਦੀ ਅਫਰਾ ਤਫਰੀ ਹੋਰ ਗਹਿਰੀ ਹੋ ਰਹੀ ਹੈ। ਇਹ ਕਾਨੂੰਨ ਲਾਗੂ ਕਰਨ ਦੀ ਬਜਾਏ ਇੱਕ ਪੋਲੀਟੀਕਲ ਨਾਟਕ ਬਣਦਾ ਜਾ ਰਿਹਾ, ਨਿਊਜ਼ ਕੈਮਰਿਆਂ ਦੇ ਲਈ ਹੈ, ਨੀਤੀ ਸਥਿਰਤਾ ਦੇ ਲਈ ਨਹੀਂ ਹੈ। Trump ਦਾ ਆਈਸ ਪੁਨਰਗਠਨ ਕਿਸੇ ਸੁਧਾਰ ਵਾਂਗ ਨਹੀਂ, ਸਗੋਂ ਇੱਕ ਪਬਲਿਕ ਰਿਲੇਸ਼ਨ ਮੁਹਿੰਮ ਦੇ ਵਾਂਗ ਲੱਗਦਾ, ਜੋ ਕਿ ਬਿਊਰੋਕ੍ਰੇਸੀ ਦੇ ਜ਼ੋਰ ਨੂੰ, ਉਸ ਦੇ ਅੱਤਵਾਦ ਨੂੰ ਦਿਖਾ ਰਿਹਾ, ਉਸ ਤੇ ਆਧਾਰਿਤ ਹੈ। ਬਾਰਡਰ ਪੈਟਰੋਲ ਦੀ ਵਧਦੀ ਹਕੂਮਤ ਨੇ ਬਾਰਡਰ ਸੁਰੱਖਿਆ ਤੇ ਘਰੇਲੂ ਪੁਲਿਸਿੰਗ ਦੇ ਦਰਮਿਆਨ ਦੀਆਂ ਹੱਦਾਂ ਉਹ ਧੁੰਦਲੀਆਂ ਕਰਤੀਆਂ, ਜਦਕਿ ਆਈਸ, ਜਿਸ ਤੇ ਸਾਰਾ ਕੰਮ ਤੇ ਕਾਗਜ਼ੀ ਕਾਰਵਾਈ ਦਾ ਬੋਝ ਹੈ, ਉਹ ਕਾਫੀ ਪਿੱਛੇ ਰਹਿ ਗਿਆ। ਰਾਸ਼ਟਰਪਤੀ ਦੀ ਟੀਮ ਸ਼ਾਇਦ ਦ੍ਰਿਸ਼ ਪ੍ਰਦਰਸ਼ਨ ਦੀ ਜੰਗ ਜਿੱਤ ਵੀ ਲਵੇ, ਪਰ ਉਸ ਦੇ ਪਿੱਛੇ ਜੋ ਤੰਤਰ ਥੱਕ ਚੁੱਕਾ ਹੈ, ਉਸ ਦੀ ਥਕਾਵਟ ਹੈ ਜਿਹੜੀ, ਉਸ ਨੂੰ ਮਹਿਸੂਸ ਨਹੀਂ ਕਰ ਰਿਹਾ।